ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। High Court of Punjab and Haryana ਵਿੱਚ ਜਜਮੈਂਟ ਰਾਈਟਰ ਦੀਆਂ ਪੋਸਟਾਂ ਆਈਆਂ ਹਨ। ਇਹਨਾਂ ਪੋਸਟਾਂ ਨੂੰ ਆਨਲਾਈਨ ਅਪਲਾਈ ਕਰਨ ਦੀ ਮਿਤੀ 10/9/2024 ਤੋਂ 1/10/2024 ਤੱਕ ਦੀ ਹੈ। ਜਜਮੈਂਟ ਰਾਈਟਰ ਦੀਆਂ ਕੁੱਲ 33 ਅਸਾਮੀਆਂ ਹਨ। ਇਹਨਾਂ ਅਸਾਮੀਆਂ ਵਿੱਚ ਜਨਰਲ ਕੈਟਾਗਰੀ ਦੀਆਂ 27 ਅਤੇ SC ST ਦੀਆਂ 3, ਐਕਸ ਸਰਵਿਸਮੈਨ ਦੀਆਂ 2 ਅਤੇ ਪਰਸਨ ਵਿਦ ਡਿਸੇਬਿਲਟੀ ਦੀ ਇੱਕ ਅਸਾਮੀ ਹੈ। ਇਸ ਅਸਾਮੀ ਲਈ ਉਮੀਦਵਾਰ ਦੀ ਉਮਰ 21 ਤੋਂ 30 ਸਾਲ ਤੱਕ ਹੋਣੀ ਚਾਹੀਦੀ ਹੈ। ਪਰਸਨ ਵਿਦ ਡਿਸੇਬਿਲਟੀ ਨੂੰ ਉਮਰ ਹੱਦ ਵਿੱਚ 10 ਸਾਲ ਦੀ ਛੋਟ ਦਿੱਤੀ ਗਈ ਹੈ। ਐਕਸ ਸਰਵਿਸਮੈਨ ਨੂੰ 3 ਸਾਲ ਦੀ ਉਮਰ ਹੱਦ ਵਿੱਚ ਛੋਟ ਦਿੱਤੀ ਗਈ ਹੈ। ਗਵਰਨਮੈਂਟ EMPLOYE ਨੂੰ ਅਪਰ ਏਜ ਲਿਮਟ 40 ਸਾਲ ਤੱਕ ਦੀ ਰੱਖੀ ਗਈ ਹੈ। ਜਜਮੈਂਟ ਰਾਈਟਰ ਦੀ ਅਸਾਮੀ ਲਈ ਵਿੱਦਿਅਕ ਯੋਗਤਾ: ਉਮੀਦਵਾਰ ਨੇ ਗ੍ਰੈਜੂਏਸ਼ਨ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਨੂੰ ਕੰਪਿਊਟਰ ਵਿੱਚ ਵਰਡ ਪ੍ਰੋਸੈਸਿੰਗ ਅਤੇ ਸਪਰੈੱਡ ਸ਼ੀਟ ਵਿੱਚ ਮਹਾਰਤ ਹਾਸਲ ਹੋਣੀ ਚਾਹੀਦੀ ਹੈ। ਜਿਹੜੇ ਉਮੀਦਵਾਰ ਇਸ ਵਿੱਦਿਅਕ ਯੋਗਤਾ ਨੂੰ ਪੂਰਾ ਕਰਦੇ ਹੋਣਗੇ, ਉਹਨਾਂ ਨੂੰ ਹਾਈ ਕੋਰਟ ਵੱਲੋਂ ਟੈਸਟ ਲਈ ਬੁਲਾਇਆ ਜਾਵੇਗਾ। ਉਮੀਦਵਾਰਾਂ ਨੇ ਇਹ ਸਾਰੀ ਵਿੱਦਿਅਕ ਯੋਗਤਾ ਆਨਲਾਈਨ ਸਬਮਿਸ਼ਨ ਤੋਂ ਪਹਿਲਾਂ ਪ੍ਰਾਪਤ ਕੀਤੀ ਹੋਣੀ ਚਾਹੀਦੀ ਹੈ। ਫੀਸ ਡਿਟੇਲ ਇਸ ਤਰ੍ਹਾਂ ਹੈ ਕਿ ਜਨਰਲ, SC, ST ਜਿਹੜੇ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਨੂੰ ਨਹੀਂ ਬਿਲੋਂਗ ਕਰਦੇ ਜਾਂ ਉੱਥੇ ਦੇ ਵਸਨੀਕ ਨਹੀਂ ਹਨ, ਉਹਨਾਂ ਨੇ 1000 ਰੁਪਇਆ ਫੀਸ ਭਰਨੀ ਹੈ। SC, ST, BC ਜਿਹੜੇ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਵਾਸੀ ਹਨ, ਉਹਨਾਂ ਨੂੰ 800 ਰੁਪਇਆ ਫੀਸ ਆਨਲਾਈਨ ਮੋਡ ਰਾਹੀਂ ਫਿਲ ਕਰਨੀ ਹੋਵੇਗੀ। ਪਰਸਨ ਵਿਦ ਡਿਸੇਬਿਲਟੀ ਨੂੰ 800 ਰੁਪਇਆ ਫੀਸ ਆਨਲਾਈਨ ਮੋਡ ਰਾਹੀਂ ਫਿਲ ਕਰਨੀ ਹੋਵੇਗੀ। ਐਕਸ ਸਰਵਿਸਮੈਨ ਨੂੰ ਵੀ 800 ਰੁਪਇਆ ਆਨਲਾਈਨ ਮੋਡ ਰਾਹੀਂ ਫੀਸ ਫਿਲ ਕਰਨੀ ਹੋਵੇਗੀ। ਰਾਖਵਾਂਕਰਨ ਸਿਰਫ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਵਸਨੀਕਾਂ ਨੂੰ ਹੀ ਦਿੱਤਾ ਜਾਵੇਗਾ, ਜਿਨ੍ਹਾਂ ਕੋਲੇ ਇਹਨਾਂ ਸਟੇਟਸ ਜਾਂ UT ਦਾ ਡੋਮੀਸਾਈਲ ਸਰਟੀਫਿਕੇਟ ਹੋਵੇਗਾ। ਮੋਡ ਆਫ ਸਿਲੈਕਸ਼ਨ ਇਸ ਤਰ੍ਹਾਂ ਹੈ ਕਿ ਉਮੀਦਵਾਰ ਨੂੰ 120 ਸ਼ਬਦ ਪਰ ਮਿੰਟ ਇੰਗਲਿਸ਼ ਸ਼ਾਰਟ ਹੈਂਡ ਵਿੱਚ ਲਿਖਣੇ ਹੋਣਗੇ ਤੇ ਉਹਨਾਂ ਨੂੰ ਸਪਰੈੱਡ ਸ਼ੀਟ ਉੱਤੇ ਤੁਸੀਂ ਟਾਈਪ ਕਰਨਾ ਹੋਵੇਗਾ, ਜਿਸ ਦੀ ਸਪੀਡ 24 ਵਰਡ ਪਰ ਮਿੰਟ ਹੋਣੀ ਚਾਹੀਦੀ ਹੈ ਅਤੇ ਇਸ ਟੈਸਟ ਲਈ ਤੁਹਾਨੂੰ ਕੁੱਲ 10 ਮਿੰਟ ਦਿੱਤੇ ਜਾਣਗੇ। ਜੇਕਰ ਕੋਈ ਉਮੀਦਵਾਰ 5% ਤੋਂ ਵੱਧ ਮਿਸਟੇਕਸ ਕਰਦਾ ਹੈ ਤਾਂ ਉਸ ਨੂੰ ਕੁਆਲੀਫਾਈ ਨਹੀਂ ਮੰਨਿਆ ਜਾਵੇਗਾ। ਉਮੀਦਵਾਰਾਂ ਲਈ 40% ਅੰਕ ਪ੍ਰਾਪਤ ਕਰਨੇ ਜ਼ਰੂਰੀ ਹਨ। ਫਾਈਨਲ ਮੈਰਿਟ ਲਿਸਟ ਤੁਹਾਡੀ ਵਰਡ ਪ੍ਰੋਸੈਸਿੰਗ ਦੇ ਆਧਾਰ ਤੇ ਬਣਾਈ ਜਾਵੇਗੀ।
ਉਮੀਦਵਾਰਾਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ SMS ਜਾਂ ਈਮੇਲ ਰਾਹੀਂ ਬੁਲਾਇਆ ਜਾਵੇਗਾ। ਜਿਹੜੇ ਉਮੀਦਵਾਰ ਇਸ ਪੋਸਟ ਨੂੰ ਅਪਲਾਈ ਕਰਨਗੇ, ਉਹ ਆਪਣਾ ਈ ਐਡਮਿਟ ਕਾਰਡ ਅਫੀਸ਼ੀਅਲ ਵੈਬਸਾਈਟ ਤੋਂ ਡਾਊਨਲੋਡ ਕਰਨਗੇ। ਤੁਹਾਨੂੰ ਡੇਟ ਆਫ ਐਗਜ਼ਾਮੀਨੇਸ਼ਨ ਸਾਰਾ ਕੁਝ ਅਫੀਸ਼ੀਅਲ ਵੈਬਸਾਈਟ ਤੇ ਅਪਲੋਡ ਕੀਤਾ ਜਾਵੇਗਾ। ਜਿਹੜੇ ਉਮੀਦਵਾਰ ਇਸ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਹਨ, ਉਹ ਸਿਰਫ ਆਨਲਾਈਨ ਮੋਡ ਰਾਹੀਂ ਹੀ ਅਫੀਸ਼ੀਅਲ ਵੈਬਸਾਈਟ ਉੱਤੇ ਜਾ ਕੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।